ਦੋਸਤੋ, ਤੁਸੀਂ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਅੰਦਰ ਕਦੇ ਵੀ ਕਿਸੇ ਬੀਬੀਆਂ ਦੇ ਜਥੇ ਨੂੰ ਕੀਰਤਨ ਕਰਦੇ ਨਹੀਂ ਦੇਖਿਆ ਹੋਣਾ। ਹਮੇਸ਼ਾ ਹੀ ਸਿੱਖ ਪੰਥ ਦੇ ਵੱਡੇ ਵੱਡੇ ਰਾਗੀ ਸਿੰਘਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿੱਚ ਕੀਰਤਨ ਕੀਤਾ ਜਾਂਦਾ ਹੈ। ਕਦੇ ਵੀ ਕਿਸੇ ਔਰਤ ਵੱਲੋਂ ਅੱਜ ਤੱਕ ਕੀਰਤਨ ਦੀ ਸੇਵਾ ਨਹੀਂ ਕੀਤੀ ਗਈ। ਇਹ ਇਕੱਲੀ ਅੱਜ ਦੇ ਸਮੇਂ ਦੀ ਗੱਲ ਨਹੀਂ, ਛੋਟੇ ਹੁੰਦਿਆਂ ਜਦੋਂ ਟੀਵੀ ਨਹੀਂ ਸਨ ਹੁੰਦੇ ਤੇ ਸ਼ਾਮ ਨੂੰ ਰੇਡੀਓ ਵਿੱਚ ਸ਼੍ਰੀ ਦਰਬਾਰ ਸਾਹਿਬ ਤੋਂ ਗੁਰਬਾਣੀ ਪ੍ਰਸਾਰਿਤ ਹੁੰਦੀ ਸੀ, ਉਸ ਵਕਤ ਵੀ ਹਮੇਸ਼ਾ ਮਰਦ ਕੀਰਤਨੀਏ ਹੀ ਕੀਰਤਨ ਕਰਿਆ ਕਰਦੇ ਸਨ। ਅਜਿਹਾ ਕਦੇ ਵੀ ਨਹੀਂ ਹੋਇਆ ਕਿ ਕੋਈ ਬੀਬੀਆਂ ਭਾਵ ਔਰਤਾਂ ਦਾ ਜਥਾ ਗੁਰੂ ਰਾਮਦਾਸ ਦੇ ਘਰ ਵਿੱਚ ਕੀਰਤਨ ਕਰ ਰਿਹਾ ਹੋਵੇ। ਨਾ ਹੀ ਕਦੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਕਿਸੇ ਬੀਬੀ ਵੱਲੋਂ ਕਦੇ ਨਿਭਾਈ ਜਾਂਦੀ ਹੈ, ਉਹ ਵੀ ਸਾਰੇ ਮਰਦ ਹੁੰਦੇ ਹਨ। ਕੁੱਲ ਮਿਲਾ ਕੇ ਸ਼੍ਰੀ ਦਰਬਾਰ ਸਾਹਿਬ ਅੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਪਿਆ ਦੇ ਆਲੇ ਦੁਆਲੇ ਲੱਗੇ ਜੰਗਲੇ ਦੇ ਵਿੱਚ ਕੇਵਲ ਸਿੱਖ ਮਰਦ ਹੀ ਬੈਠੇ ਦਿਖਦੇ, ਕਦੇ ਕੋਈ ਔਰਤ ਉੱਥੇ ਮੌਜੂਦ ਨਹੀਂ ਹੁੰਦੀ। ਸ਼ਾਇਦ ਤੁਸੀਂ ਵੀ ਪਹਿਲਾਂ ਕਦੇ ਸੋਚਿਆ ਹੋਵੇ ਕਿ ਅਜਿਹਾ ਕਿਉਂ ਹੋ ਰਿਹਾ, ਕਿਉਂ ਔਰਤਾਂ ਸ਼੍ਰੀ ਦਰਬਾਰ ਸਾਹਿਬ ਵਿੱਚ ਕੀਰਤਨ ਨਹੀਂ ਕਰਦੀਆਂ? ਕੀ ਸਿੱਖਾਂ ਦੇ ਸਭ ਤੋਂ ਵੱਡੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਔਰਤਾਂ ਨੂੰ ਕੀਰਤਨ ਕਰਨ ਦੀ ਕੋਈ ਮਨਾਹੀ ਹੈ ਤੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਵੀ ਨਹੀਂ ਬੈਠ ਸਕਦੀਆਂ? ਕੀ ਇਹ ਕੋਈ ਸਾਡੀ ਸਿੱਖ ਰਹਿਤ ਮਰਿਆਦਾ ਦਾ ਹੀ ਹਿੱਸਾ ਹੈ ਕਿ ਕੋਈ ਵੀ ਔਰਤ ਸੱਚਖੰਡ ਵਿੱਚ ਕੀਰਤਨ ਨਹੀਂ ਕਰ ਸਕਦੀ, ਹਮੇਸ਼ਾ ਮਰਦ ਸਿੱਖ ਹੀ ਕੀਰਤਨ ਕਰਨਗੇ, ਜਾਂ ਫਿਰ ਬੀਬੀਆਂ ਦੇ ਕੀਰਤਨ ਕਰਨ ਦੇ ਪਿੱਛੇ ਕੋਈ ਹੋਰ ਕਾਰਨ ਹਨ? ਕੀ ਹੈ ਇਸ ਦੀ ਅਸਲ ਸੱਚਾਈ? ਆਓ ਅੱਜ ਦੀ ਇਸ ਵੀਡੀਓ ਰਾਹੀਂ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬੜੇ ਲੰਮੇ ਸਮੇਂ ਤੋਂ ਲਗਭਗ ਆਪਾਂ ਸਾਰੇ ਹੀ ਇੱਕੋ ਗੱਲ ਦੇਖਦੇ ਆ ਰਹੇ ਹਾਂ ਕਿ ਕਦੇ ਵੀ ਕੋਈ ਬੀਬੀਆਂ ਦਾ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਨਹੀਂ ਕਰਦਾ। ਅਜਿਹਾ ਵੀ ਸ਼ਾਇਦ ਕਦੇ ਵੀ ਨਹੀਂ ਹੋਇਆ ਹੋਣਾ ਕਿ ਕੋਈ ਬੀਬੀਆਂ ਦਾ ਜਥਾ ਕੀਰਤਨ ਕਰਨ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿਲੈਕਟ ਕੀਤਾ ਗਿਆ ਹੋਵੇ। ਕੀ ਸਿੱਖ ਰਹਿਤ ਮਰਿਆਦਾ ਵਿੱਚ ਹੀ ਔਰਤਾਂ ਦੇ ਕੀਰਤਨ ਕਰਨ ਤੇ ਮਨਾਹੀ ਹੈ? ਤਾਂ ਇਸ ਸਵਾਲ ਦਾ ਜਵਾਬ ਹੈ ਬਿਲਕੁਲ ਵੀ ਨਹੀਂ। ਇੱਕ ਸਿੱਖ ਨੂੰ ਅੰਮ੍ਰਿਤ ਛਕਣ ਵੇਲੇ ਜੋ ਰਹਿਤ ਮਰਿਆਦਾ ਦੱਸੀ ਜਾਂਦੀ ਹੈ ਜਾਂ ਜੋ ਰਹਿਤ ਮਰਿਆਦਾ ਇੱਕ ਸਿੱਖ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨੀ ਲਾਜ਼ਮੀ ਹੁੰਦੀ, ਉਸ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਕੋਈ ਔਰਤ ਜਾਂ ਕੋਈ ਬੀਬੀਆਂ ਦਾ ਜਥਾ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਨਹੀਂ ਕਰ ਸਕਦਾ। ਇਕੱਲੇ ਦਰਬਾਰ ਸਾਹਿਬ ਹੀ ਨਹੀਂ, ਦੁਨੀਆ ਦੇ ਕਿਸੇ ਵੀ ਗੁਰਦੁਆਰੇ ਵਿੱਚ। ਜੇਕਰ ਆਪਾਂ ਸਿੱਖ ਧਰਮ ਦੇ ਸਿਧਾਂਤ ਬਾਰੇ ਥੋੜ੍ਹੀ ਗੱਲ ਕਰੀਏ ਤਾਂ ਜਿਸ ਵਕਤ ਦੁਨੀਆ ਦੇ ਇਸ ਮਰਦ ਪ੍ਰਧਾਨ ਸਮਾਜ ਵਿੱਚ ਔਰਤਾਂ ਨੂੰ ਸਿਰਫ ਇੱਕ ਪੈਰ ਦੀ ਜੁੱਤੀ ਦੇ ਸਮਾਨ ਸਮਝਿਆ ਜਾਂਦਾ ਸੀ, ਜਿਨ੍ਹਾਂ ਵੇਲਿਆਂ ਦੇ ਵਿੱਚ ਦੁਨੀਆ ਦਾ ਕੋਈ ਵੀ ਧਰਮ ਔਰਤਾਂ ਨੂੰ ਮਰਦਾਂ ਦੇ ਬਰਾਬਰ ਦਾ ਮਾਣ ਸਤਿਕਾਰ ਨਹੀਂ ਸੀ ਦਿੰਦਾ, ਮਰਦਾਂ ਜਿੰਨੇ ਅਧਿਕਾਰ ਨਹੀਂ ਸੀ ਦਿੰਦਾ। ਉਹਨਾਂ ਵੇਲਿਆਂ ਵਿੱਚ ਵੀ ਫਿਰ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਅਤੇ ਮਰਦ ਵਿਚਾਲੇ ਪਏ ਭੇਦਭਾਵ ਨੂੰ ਖਤਮ ਕਰਨ ਲਈ ਫਰਮਾਇਆ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਹਮੇਸ਼ਾ ਤੋਂ ਲੈ ਕੇ ਹੀ ਸਿੱਖ ਧਰਮ ਵਿੱਚ ਔਰਤਾਂ ਤੇ ਮਰਦਾਂ ਨੂੰ ਇੱਕ ਸਮਾਨ ਬਰਾਬਰ ਦਾ ਦਰਜਾ ਦਿੱਤਾ ਗਿਆ ਹੈ। ਅਜਿਹਾ ਕੋਈ ਵੀ ਕਾਰਜ, ਅਜਿਹਾ ਕੋਈ ਵੀ ਸਿਧਾਂਤ, ਅਜਿਹਾ ਕੋਈ ਵੀ ਅਧਿਕਾਰ ਨਹੀਂ ਜੋ ਸਿੱਖ ਗੁਰੂਆਂ ਨੇ ਇਕੱਲੇ ਮਰਦਾਂ ਨੂੰ ਹੀ ਦਿੱਤਾ ਹੋਵੇ ਤੇ ਔਰਤਾਂ ਨੂੰ ਨਹੀਂ। ਇੱਥੇ ਹੁਣ ਫਿਰ ਆਪਾਂ ਇਸ ਸਵਾਲ ਦਾ ਜਵਾਬ ਜਾਣਦੇ ਹਾਂ ਕਿ ਔਰਤਾਂ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਕਿਉਂ ਨਹੀਂ ਕਰਦੀਆਂ, ਇਸ ਪਿੱਛੇ ਕਿਹੜੇ ਅਸਲੀ ਕਾਰਨ ਹਨ। ਦੋਸਤੋ, ਸ਼੍ਰੀ ਦਰਬਾਰ ਸਾਹਿਬ ਅੰਦਰ ਔਰਤਾਂ ਦੇ ਕੀਰਤਨ ਨਾ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅੱਜ ਸਿੱਖ ਕੌਮ ਵਿੱਚ ਕੀਰਤਨ ਦੀ ਸੇਵਾ ਕਰਨ ਵਾਲੀਆਂ ਬੀਬੀਆਂ ਦੇ ਜਥੇ ਸਿਰਫ ਗਿਣੇ ਚੁਣੇ ਹੀ ਹਨ। ਪਤਾ ਨਹੀਂ ਕਿਉਂ, ਪਰ ਬਹੁਤ ਘੱਟ ਸਿੱਖ ਬੀਬੀਆਂ ਅੱਜ ਕੀਰਤਨ ਦੀ ਦਾਤ ਸਿੱਖਦੀਆਂ। ਜਿਹੜੇ ਕੋਈ ਕੌਮ ਦੇ ਥੋੜ੍ਹੇ ਬਹੁਤੇ ਬੀਬੀਆਂ ਦੇ ਕੀਰਤਨੀ ਜਥੇ ਹੈ ਵੀ ਹਨ, ਉਹ ਅੱਜ ਤੱਕ ਇੰਨੇ ਪਰਪੱਕ ਨਹੀਂ ਹੋ ਸਕੇ ਕਿ ਉਹ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਦੀ ਵਿਧੀ ਦੇ ਸਾਰੇ ਮਾਪਦੰਡਾਂ ਤੇ ਪੂਰੇ ਉਤਰਦੇ ਹੋਣ। ਅਸਲੀਅਤ ਤਾਂ ਇਹ ਹੈ ਕਿ ਬੀਬੀਆਂ ਦੇ ਕਿਸੇ ਵੀ ਜਥੇ ਵੱਲੋਂ ਅੱਜ ਤੱਕ ਸ਼੍ਰੀ ਦਰਬਾਰ ਸਾਹਿਬ ਜਾਂ ਪ੍ਰਬੰਧਕ ਕਮੇਟੀਆਂ ਤੱਕ ਪਹੁੰਚ ਹੀ ਨਹੀਂ ਕੀਤੀ ਗਈ ਕਿ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਕੀਰਤਨ ਦੀ ਸੇਵਾ ਲੈਣਾ ਚਾਹੁੰਦੀਆਂ। ਅੱਜ ਤੱਕ ਕੋਈ ਵੀ ਬੀਬੀ ਕਦੇ ਕੀਰਤਨ ਦੇ ਕਿਸੇ ਵੀ ਮੁਕਾਬਲੇ ਵਿੱਚ ਹਿੱਸਾ ਲੈਣ ਨਹੀਂ ਗਈ। ਹੁਣ ਤੱਕ ਸ਼ਾਇਦ ਔਰਤਾਂ ਦਾ ਐਸਾ ਕੋਈ ਵੀ ਕੀਰਤਨੀਆ ਜਥਾ ਨਹੀਂ ਹੋਣਾ ਜੋ ਕਦੇ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਕਰਨ ਗਿਆ ਵੀ ਹੋਵੇ ਤੇ ਅੱਗੋਂ ਉਸ ਨੂੰ ਮਨ੍ਹਾ ਕਰ ਦਿੱਤਾ ਗਿਆ ਹੋਵੇ। ਕਦੇ ਕਿਸੇ ਜਥੇ ਵੱਲੋਂ ਪਹੁੰਚ ਤੱਕ ਨਹੀਂ ਕੀਤੀ ਗਈ। ਇੱਥੇ ਹੀ ਜੇਕਰ ਅਸੀਂ ਥੋੜ੍ਹਾ ਇਤਿਹਾਸ ਉੱਤੇ ਝਾਤ ਮਾਰ ਲਈਏ ਕਿ ਕੀ ਕਦੇ ਸਿੱਖ ਧਰਮ ਦੇ ਇਤਿਹਾਸ ਵਿੱਚ ਕਿਸੇ ਬੀਬੀਆਂ ਦੇ ਜਥੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਕੀਤਾ ਗਿਆ ਹੈ ਜਾਂ ਨਹੀਂ, ਤਾਂ ਇਸ ਸਵਾਲ ਦਾ ਜਵਾਬ ਹੈ ਹਾਂ। ਕੋਈ ਵੇਲਾ ਸੀ ਜਦੋਂ ਬੀਬੀਆਂ ਦਾ ਜਥਾ ਵੀ ਸ਼੍ਰੀ ਦਰਬਾਰ ਸਾਹਿਬ ਵਿੱਚ ਕੀਰਤਨ ਕਰਿਆ ਕਰਦਾ ਸੀ। ਇਸ ਸੰਬੰਧੀ ਤੁਹਾਨੂੰ ਇੰਟਰਨੈਟ ਉੱਤੇ ਵੀ ਇੱਕ ਲੇਖ ਲਿਖਿਆ ਮਿਲੇਗਾ, ਜਿਸ ਵਿੱਚ ਬੀ ਬੀ ਸੀ ਚੈਨਲ ਵੱਲੋਂ ਤਰੀਕ ਦੱਸਦੇ ਹੋਏ ਲਿਖਿਆ ਹੋਇਆ ਹੈ ਕਿ ਸਾਲ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੱਕ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਤਾਂ ਉਹਨਾਂ ਸਮਿਆਂ ਵਿੱਚ ਕਈ ਵਾਰ ਬੀਬੀਆਂ ਦੇ ਜਥੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਕੀਤਾ ਜਾਂਦਾ ਰਿਹਾ। ਸਿੱਖ ਬੀਬੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਵੀ ਮੋਢਾ ਲਾਉਂਦੀਆਂ ਰਹੀਆਂ ਹਨ ਤੇ ਸੱਚਖੰਡ ਦੇ ਅੰਦਰ ਬੀਬੀਆਂ ਜਲ ਇਸ਼ਨਾਨ ਦੀ ਸੇਵਾ ਵੀ ਕਰਵਾਉਂਦੀਆਂ। ਸ਼ਾਇਦ ਤੁਹਾਨੂੰ ਵੀ ਯਾਦ ਹੋਵੇ ਜਦੋਂ ਪਹਿਲੀ ਵਾਰ ਇੱਕ ਔਰਤ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣਦੀ ਹੈ, ਤਾਂ ਉਹਨਾਂ ਵੱਲੋਂ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਮੁੱਦਾ ਉਛਾਲਿਆ ਜਾਂਦਾ ਕਿ ਹੁਣ ਮੈਂ ਸ਼੍ਰੀ ਦਰਬਾਰ ਸਾਹਿਬ ਅੰਦਰ ਬੀਬੀਆਂ ਨੂੰ ਕੀਰਤਨ ਕਰਨ ਦੀ ਇਜਾਜ਼ਤ ਦੇਵਾਂਗੀ, ਬੀਬੀਆਂ ਨੂੰ ਹੁਣ ਪੰਜ ਪਿਆਰਿਆਂ ਵਿੱਚ ਵੀ ਸ਼ਾਮਲ ਕੀਤਾ ਜਾਇਆ ਕਰੇਗਾ।
ਉਸ ਵਕਤ ਕੁਝ ਸਿੱਖ ਜਥੇਬੰਦੀਆਂ ਨੇ ਇਕੱਲੀ ਬੀਬੀਆਂ ਨੂੰ ਪੰਜ ਪਿਆਰਿਆਂ ਵਿੱਚ ਸ਼ਾਮਲ ਕਰਨ ਦੀ ਗੱਲ ਤੇ ਇਤਰਾਜ਼ ਜਤਾਇਆ ਸੀ, ਨਾ ਕਿ ਕਿਸੇ ਹੋਰ ਗੱਲ ਤੇ। ਉਸ ਵਕਤ ਬੀਬੀ ਜਗੀਰ ਕੌਰ ਵੱਲੋਂ ਸਿੱਖ ਬੀਬੀਆਂ ਨੂੰ ਬੜੀ ਵਾਰ ਸ਼੍ਰੀ ਦਰਬਾਰ ਸਾਹਿਬ ਵਿੱਚ ਕੀਰਤਨ ਕਰਨ ਦਾ ਹੋਕਾ ਲਗਾਇਆ ਗਿਆ, ਪਰ ਕਿਸੇ ਵੀ ਜਥੇ ਨੇ ਉਹਨਾਂ ਤੱਕ ਪਹੁੰਚ ਤੱਕ ਨਹੀਂ ਕੀਤੀ। ਇੱਥੋਂ ਤੱਕ ਕਿ ਬੀਬੀ ਜਗੀਰ ਕੌਰ ਬੀਬੀਆਂ ਦੇ ਜਥੇ ਲਈ ਅਖਬਾਰਾਂ ਵਿੱਚ ਇਸ਼ਤਿਹਾਰ ਵੀ ਕਢਵਾਉਂਦੀ, ਪਰ ਇੱਕ ਵੀ ਜਥਾ ਸ਼੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਕਰਨ ਦੀ ਇਜਾਜ਼ਤ ਲੈਣ ਦੀ ਅਰਜ਼ੀ ਲੈ ਕੇ ਨਹੀਂ ਗਿਆ। ਜੇਕਰ ਅਸੀਂ ਸਮੁੱਚਾ ਸਿੱਖ ਇਤਿਹਾਸ ਪੜ੍ਹਦੇ ਹਾਂ ਤਾਂ ਸਾਨੂੰ ਵੀ ਕਿਤੇ ਵੀ ਕੋਈ ਐਸਾ ਜ਼ਿਕਰ ਨਹੀਂ ਮਿਲਦਾ ਜਦੋਂ ਕਦੇ ਔਰਤ ਅਤੇ ਮਰਦ ਦੇ ਕੀਰਤਨ ਕਰਨ ਨੂੰ ਲੈ ਕੇ ਕੋਈ ਭੇਦਭਾਵ ਪ੍ਰਗਟ ਕੀਤਾ ਗਿਆ ਹੋਵੇ। ਅਗਰ ਹੁਣ ਵੀ ਜੇਕਰ ਕੋਈ ਪੂਰੀ ਦੁਨੀਆ ਵਿੱਚ ਬੀਬੀਆਂ ਦਾ ਕੀਰਤਨੀ ਜਥਾ ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਨਿਭਾਉਂਦੇ ਹੋਏ ਕੀਰਤਨ ਦੇ ਸਹੀ ਸੁਰ ਤਾਲ, ਗੁਰਬਾਣੀ ਦੇ ਸਹੀ ਅਰਥਾਂ ਸਹਿਤ ਸਾਰੇ ਮਾਪਦੰਡ ਪੂਰੇ ਕਰਦਾ ਹੋਵੇ, ਤਾਂ ਉਹ ਬੀਬੀਆਂ ਅੱਜ ਵੀ ਸੱਚਖੰਡ ਵਿੱਚ ਕੀਰਤਨ ਕਰ ਸਕਦੀਆਂ ਹਨ। ਸ਼੍ਰੀ ਦਰਬਾਰ ਸਾਹਿਬ ਅੰਦਰ ਔਰਤਾਂ ਦੇ ਕੀਰਤਨ ਕਰਨ ਨੂੰ ਲੈ ਕੇ ਕੋਈ ਵੀ ਪਾਬੰਦੀ ਨਹੀਂ। ਤੁਸੀਂ ਇਹ ਗੱਲ ਵੀ ਨੋਟ ਕੀਤੀ ਹੋਣੀ ਹੈ ਕਿ ਦੁਨੀਆ ਵਿੱਚ ਜਿੰਨੇ ਵੀ ਗੁਰਦੁਆਰਿਆਂ ਵਿੱਚ ਜਦੋਂ ਕਦੇ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਤਾਂ ਉੱਥੇ ਵੀ ਸਾਨੂੰ ਬਹੁਤ ਘੱਟ ਬੀਬੀਆਂ ਦੇ ਜਥੇ ਕੀਰਤਨ ਕਰਦੇ ਦਿਖਾਈ ਦੇਣਗੇ। ਅੱਜ ਦੇ ਸਮੇਂ ਅਸੀਂ ਸਿੱਖ ਬੀਬੀਆਂ ਦੇ ਢਾਡੀ ਅਤੇ ਕਵੀਸ਼ਰੀ ਜਥੇ ਤਾਂ ਬਹੁਤ ਸਾਰੇ ਦੇਖਦੇ ਹਾਂ, ਪਰ ਕੀਰਤਨੀ ਜਥੇ ਬਹੁਤ ਘੱਟ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੋਈ ਐਸੀ ਪਾਬੰਦੀ ਨਹੀਂ ਲਗਾਈ ਹੋਈ। ਅੱਜ ਵੀ ਕੋਈ ਔਰਤਾਂ ਦਾ ਜਥਾ ਚਾਹੇ ਤਾਂ ਸ਼੍ਰੀ ਦਰਬਾਰ ਸਾਹਿਬ ਅੰਦਰ ਜਾ ਕੇ ਕੀਰਤਨ ਕਰ ਸਕਦਾ ਹੈ, ਪਰ ਉਸ ਤੋਂ ਪਹਿਲਾਂ ਸਾਨੂੰ ਇਹ ਜ਼ਰੂਰਤ ਹੈ ਕਿ ਅਸੀਂ ਵੀ ਆਪਣੀ ਕੌਮ ਵਿੱਚ ਵੱਧ ਤੋਂ ਵੱਧ ਸਿੱਖ ਬੀਬੀਆਂ ਦੇ ਜਥੇ ਤਿਆਰ ਕਰੀਏ। ਇਸ ਲਈ ਸਭ ਤੋਂ ਪਹਿਲਾਂ ਸਿੱਖ ਬੀਬੀਆਂ ਨੂੰ ਹੀ ਅੱਗੇ ਆਉਣਾ ਪਵੇਗਾ। ਸੋ ਦੋਸਤੋ, ਇਹ ਸੀ ਸਾਰੀ ਸੱਚਾਈ ਕਿ ਔਰਤਾਂ ਸ਼੍ਰੀ ਦਰਬਾਰ ਸਾਹਿਬ ਵਿੱਚ ਕੀਰਤਨ ਕਿਉਂ ਨਹੀਂ ਕਰਦੀਆਂ। ਵੀਡੀਓ ਨੂੰ ਆਖਿਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ।